ਅੰਮ੍ਰਿਤਸਰ ਦੇ ਵਿੱਚ ਅੱਜ ਦੀ ਸਵੇਰ Fog ਅਤੇ Smog ਦੇ ਨਾਲ ਮਿਲੀ ਜੁਲੀ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਅੰਮ੍ਰਿਤਸਰ 'ਚ ਵਿਜ਼ਿਬਿਲਟੀ ਲਗਾਤਾਰ ਘਟ ਰਹੀ ਹੈ ਔਰ ਲੋਕਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸਵੇਰ ਦੇ ਸਾਢੇ ਅੱਠ ਵਜੇ ਦਾ ਸਮਾਂ ਹੋ ਚੁੱਕਾ ਹੈ, ਲੇਕਿਨ ਇਸ ਵੇਲੇ ਵੀ ਪੂਰੀ Fog ਤੇ Smog ਇਸ ਵੇਲੇ ਅੰਮ੍ਰਿਤਸਰ ਦੇ ਆਸਮਾਨ ਦੇ ਉੱਤੇ ਨਜ਼ਰ ਆ ਰਹੀ। ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ Fog Smog ਦੇ ਨਾਲ ਇਸ ਵੇਲੇ ਠੰਡ ਵੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਨਜ਼ਰ ਆਣੀ ਸ਼ੁਰੂ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਆਸਮਾਨ ਦੇ ਵਿੱਚ ਇਸ ਵੇਲੇ ਬਿਲਕੁਲ ਅ, ਪੂਰੀ ਚੱਦਰ ਜਿਹੜੀ ਹੈ ਉਹ ਲਿਪਟੀ ਹੋਈ ਹੈ ਔਰ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ। ਔਰ ਪਹਿਲਾ ਦਿਨ ਹੈ ਜਿਸ ਦੇ ਵਿੱਚ ਪੂਰਨ ਤੌਰ ਤੇ ਜਿਹਨੂੰ ਅਸੀਂ ਕਿਹਾ ਜਾਂਦਾ ਹੈ ਕਿ ਅੱਜ ਠੰਡ ਜਿਹੜੀ ਹੈ ਉਸ ਨੂੰ ਡਿਕਲੇਅਰ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਵਿਅਕਤੀ ਇਸ ਵੇਲੇ ਕੋਈ ਸਵੈਟਰ ਜਾਂ ਜੈਕਟਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਅਤੇ ਅ, ਵਾਹਨ ਜਿਹੜੇ ਨੇ ਉਹ ਇਸ ਵੇਲੇ ਬਹੁਤ ਮੱਠੀ ਰਫ਼ਤਾਰ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਹੋ। ਦਿਨ ਵੇਲੇ ਇਸ ਵੇਲੇ ਲਾਈਟਾਂ ਜਗਾਈਆਂ ਗਈਆਂ ਨੇ ਗੱਡੀਆਂ ਦੀਆਂ, ਕਿਉਂਕਿ ਕਾਰਨ ਇਹ ਹੈ ਕਿ ਇਸ ਵੇਲੇ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ ਇੱਕ ਘਟਦੀ ਹੋਈ ਨਜ਼ਰ ਆ ਰਹੀ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸਮਾਨ ਦੇ ਵਿੱਚ ਜਿਹੜੀ ਤੁਸੀਂ ਇਸ ਵੇਲੇ Fog ਦੇਖ ਰਹੇ ਹੋ, ਉਸ ਦੇ ਨਾਲ ਠੰਡ ਵੀ ਵਧੀ ਹੈ ਅਤੇ ਨਾਲ ਨਾਲ ਇੱਕ ਮੌਸਮ ਦਾ ਜਿਹੜਾ ਮਿਜ਼ਾਜ ਹੈ ਉਹ ਵੀ ਬਦਲਿਆ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਦੀ ਠੰਡ ਬਹੁਤ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ, ਵੇਖਣ ਵਾਲੀ ਹੁੰਦੀ ਹੈ, ਕਿਉਂਕਿ ਲੋਕ ਟੂਰਿਸਟ ਸਿਟੀ ਹੈ, ਇੱਥੇ ਆ ਕੇ ਇੰਜੋਏ ਵੀ ਕਰਦੇ ਨੇ। ਲੇਕਿਨ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰਾ ਇਸ ਵੇਲੇ Fog ਤੇ Smog ਜਿਹੜੀ ਹੈ ਇਸ ਵੇਲੇ ਤੁਹਾਨੂੰ ਆਸਮਾਨ ਦੇ ਵਿੱਚ ਨਜ਼ਰ ਆ ਰਹੀ ਹੋਏਗੀ ਔਰ ਲੋਕ ਜਿਹੜੇ ਨੇ ਇਸ ਵੇਲੇ ਪੂਰੀ ਜਿਸ ਨੂੰ ਕਹਿੰਦੇ ਕਿ ਆਪਣੀ ਇਹਤਿਆਤ ਵਰਤ ਕੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਤੌਰ ਦੇ ਉੱਤੇ ਜੋ ਸਰਦੀ ਦਾ ਪਹਿਲਾ ਦਿਨ ਹੈ ਉਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਹਾਈਵੇਜ਼ ਦਿਖਾਉਂਦੇ ਹਾਂ, ਜਿਹੜਾ ਰਸਤਾ ਅੰਮ੍ਰਿਤਸਰ ਤੋਂ ਜਲੰਧਰ ਜਾਂ ਹੋਰ ਪਾਸੇ ਜਾਂਦਾ ਹੈ, ਉੱਥੇ ਇਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤੁਸੀਂ ਅਸਮਾਨ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੂਰਾ ਸੰਘਣੀ ਜਿਹੜੀ ਧੁੰਦ ਹੈ ਉਹ ਇਸ ਵੇਲੇ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੋਏਗੀ। ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋ ਕਿ ਆਉਣ ਜਾਣ ਦੇ ਜਿਹੜੇ ਰਸਤੇ ਨੇ ਉੱਥੇ ਇਸ ਤਰੀਕੇ ਦੇ ਨਾਲ ਇਸ ਵੇਲੇ ਜਿਹੜਾ Smog ਜਾਂ Fog ਜਿਹਨੂੰ ਅਸੀਂ ਕਹਿ ਰਹੇ ਹਾਂ ਉਹ ਨਜ਼ਰ ਆ, ਕਿਉਂਕਿ ਜਿਸ ਤਰੀਕੇ ਨਾਲ ਪਰਾਲੀ ਦੀ ਸਮੱਸਿਆ ਦੀ ਗੱਲ ਕੀਤੀ ਜਾ ਰਹੀ ਹੈ, ਪ੍ਰਦੂਸ਼ਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਉਸ ਦੇ ਵਿੱਚ ਜਿਹੜਾ Fog ਤੇ Smog ਜਿਹੜੀ ਹੈ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਔਰ ਚਾਹੇ ਏਅਰ ਕੁਆਲਿਟੀ ਇੰਡੈਕਸ ਇਸ ਵੇਲੇ ਠੀਕ ਨਹੀਂ ਹੈ, ਲੇਕਿਨ ਫਿਰ ਵੀ ਅਗਰ ਅਸੀਂ ਗੱਲ ਕਰੀਏ ਤਾਂ ਮੌਸਮ ਦਾ ਬਦਲਦਾ ਮਿਜ਼ਾਜ ਅੱਜ ਇੱਥੇ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਟੂਰਿਸਟ ਸਿਟੀ ਹੈ, ਲੋਕ ਇੱਥੇ ਦੂਰੋਂ ਦੂਰੋਂ ਆਉਂਦੇ ਨੇ ਔਰ ਇਸ ਵੈਦਰ ਨੂੰ ਇੰਜੋਏ ਕਰ ਰਹੇ ਨੇ, ਪਰ ਅ, ਜਿਸ ਤਰੀਕੇ ਨਾਲ Smog ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਬੀਤੇ ਕੁਝ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਈ ਲੋਕਾਂ ਨੂੰ ਇਸ ਤਰ੍ਹਾਂ ਦੀ ਤਕਲੀਫ ਹੋ ਰਹੀ ਸੀ ਕਿ ਅੱਖਾਂ 'ਚ ਜਲਨ ਹੋ ਰਹੀ ਸੀ, ਤਾਂ ਉਸ ਦੇ ਵਿੱਚ ਜਿਹੜਾ ਹੈ ਹੁਣ ਇਹ ਇੱਕ ਤੁਹਾਨੂੰ ਅਸੀਂ ਨਜ਼ਾਰਾ ਅੱਜ ਸਵੇਰ ਅੰਮ੍ਰਿਤਸਰ ਤੋਂ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅ, ਇਸ ਵੇਲੇ ਜਿਹੜਾ ਇਸ ਵੇਲੇ ਠੰਡ ਦਾ ਜਿਹੜਾ ਆਲਮ ਦੇਖਣ ਨੂੰ ਮਿਲ ਰਿਹਾ ਹੈ। ਤਾਂ ਕੁਝ ਪੁਲਿਸ ਕਰਮੀ ਵੀ ਤੁਸੀਂ ਦੇਖੋ ਆਪਣੀ ਡਾਇਵਰਸ਼ਨ ਜਿਹੜੀ ਹੈ ਉਹ ਅ, ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਬਕਾਇਦਾ ਤੌਰ ਦੇ ਉੱਤੇ ਬਹੁਤ ਸਾਰੇ ਰੂਟਸ ਨੇ ਜਿਨ੍ਹਾਂ ਨੂੰ ਕਿ ਇੱਥੇ ਠੀਕ ਕੀਤਾ ਜਾ ਰਿਹਾ ਹੈ ਔਰ ਠੰਡ ਕਰਕੇ ਪੁਲਿਸ ਦੀ ਡਿਊਟੀ ਵੀ ਵੱਧ ਜਾਂਦੀ ਹੈ। ਤਾਂ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਕਿ ਇਸ ਵੇਲੇ ਸੜਕਾਂ ਤੇ ਨੇ, ਉਹਨਾਂ ਨਾਲ ਪੁੱਛਾਂਗੇ ਕਿ ਆਖਿਰਕਾਰ ਕਿਸ ਤਰੀਕੇ ਨਾਲ ਦੇਖ ਰਹੇ ਹੋ, ਕਿਸ ਤਰੀਕੇ ਨਾਲ ਲੋਕ ਆਪਣੇ ਆਪ ਨੂੰ ਕਵਰ ਕਰ ਰਹੇ ਨੇ ਔਰ ਖਾਸ ਕਰਕੇ ਪਿੰਡਾਂ ਦੇ ਖੇਤਰਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਸਾਡੇ ਨਾਲ ਰਾਹਗੀਰ ਮੌਜੂਦ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਠੰਡ ਹੋ ਗਈ ਹੈ, ਅੱਜ ਪਹਿਲਾ ਦਿਨ ਹੈ ਜੀ ਪੂਰੀ।
ਹਾਂਜੀ, ਠੰਡ ਹੋ ਗਈ ਹੈ ਜੀ। ਅੱਜ ਪਹਿਲੇ ਦਿਨ ਸਵਾਟਰ ਪਾਇਆ ਜੀ, ਕੋਟੀ ਪਾਈ।
ਅੱਛਾ, ਕੋਟੀ ਪਹਿਲੇ ਦਿਨ ਪਾਈ ਹੈ, ਪਿੰਡੋਂ ਆਏ ਹੋ ਜੀ?
ਹਾਂਜੀ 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 ਆ ਹਾਂਜੀ ਆ ਬੱਚੇ ਨੂੰ ਪੁੱਛ ਲਓ, ਬਾਕੀ ਦੱਸ ਦੂ ਤੁਹਾਨੂੰ ਸਭ ਕੁਛ।
ਅੱਛਾ, ਕਿੰਨੀ ਕੁ ਦਿੱਕਤ ਆ ਰਹੀ ਜੀ ਪਿੰਡਾਂ ਇਸ ਵੇਲੇ ਜਿਹੜੀ ਇਸ ਤਰ੍ਹਾਂ?
ਬਹੁਤ ਬਹੁਤ ਮੁਸ਼ਕਲ ਹੋ ਰਹੀ ਹੈ ਜੀ, ਬਹੁਤ ਧੁੰਦ ਪੈ ਰਹੀ ਹੈ।
ਹੂੰ ਪਰ ਕਿਸ ਤਰੀਕੇ ਨਾਲ ਕਹਿੰਦੇ ਹੋ ਜੀ, ਇਸ ਤਰ੍ਹਾਂ ਅੱਜ ਪਹਿਲਾ ਦਿਨ ਹੈ ਸਰਦੀ ਦਾ, ਤੁਸੀਂ ਕਿਹਾ ਸਵੈਟਰ
ਹਾਂਜੀ ਹਾਂਜੀ, ਅ, ਨਹੀਂ ਦੋ ਦਿਨ ਹੋਏ, ਕੱਲ੍ਹ ਵੀ ਪਈ ਸੀ, ਕੱਲ੍ਹ ਘੱਟ ਸੀ, ਅੱਜ ਜ਼ਿਆਦਾ।
ਅੱਜ ਜ਼ਿਆਦਾ।
ਹਾਂ ਜ਼ਿਆਦਾ, ਹਾਂਜੀ ਹਾਂਜੀ ਹਾਂਜੀ
ਬਿਲਕੁਲ, ਹੁਣ ਬਸ ਇਹਤਿਆਤ ਨਾਲ ਚਲਾਓਗੇ।
ਹਾਂਜੀ, ਸਹੀ ਹੈ, ਸਹੀ ਹੈ। ਬੜੇ ਅਰਮਾਨ ਨਾਲ ਅੱਧਾ ਘੰਟਾ ਪਹਿਲਾਂ ਤੁਰਿਆ ਜੀ।
ਤਾਂ ਤੁਸੀਂ ਦੇਖਿਆ ਹੋਣਾ ਕਿ ਸਹੀ ਹੈ, ਸਹੀ ਹੈ, ਅਸੀਂ ਚੱਲ ਰਹੇ ਹਾਂ। ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਬਾਈ, ਕਿੱਦਾਂ ਦੀ ਦਿੱਕਤ ਆਂਦੀ ਫਿਰ ਜਿਸ ਤਰੀਕੇ ਦੇ ਨਾਲ ਹੋ ਗਿਆ?
ਵੈਸੇ ਰਸ਼ ਜਾਮ ਬਹੁਤ ਜ਼ਿਆਦਾ ਹੈਗਾ ਵਾ, ਦਿੱਕਤ ਤਾਂ ਕਰਕੇ ਆਉਂਦੀ ਆ ਭਾਈ ਵੀ ਮਤਲਬ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਇੱਥੇ।
ਹੂੰ ਹੂੰ
ਕੋਈ ਰਸਤੇ ਦਾ ਕੋਈ ਨਾਪਾ ਨਹੀਂ ਹੈਗਾ ਭਾਈ ਇੱਥੇ ਤੇ, ਮਤਲਬ ਹਰ ਕਿਤੇ ਲੋਕੀ ਜਣਾ ਖਣਾ ਜਿੱਥੇ ਮਰਜ਼ੀ ਗੱਡੀ ਲਾ ਦਿੰਦਾ ਹੈਗਾ ਵਾ।
ਹਾਂ, ਨਹੀਂ ਠੰਡ ਕਰਕੇ ਕੀ ਦਿੱਕਤ, ਜਿਸ ਤਰ੍ਹਾਂ ਸਮੋ ਫੋਗ ਤੇ ਸਮੋਗ ਜਿਹੜੀ ਅੱਜ ਪੂਰੀ ਵਧੀ ਹੈ
ਹਾਂਜੀ। ਹਾਂਜੀ, ਠੰਡ ਬਹੁਤ ਵਧੀਆ ਹੈਗੀ, ਠੰਡ ਠੀਕ ਹੈਗੀ ਆ, ਠੰਡ ਅੱਗੇ ਨਾਲੋਂ ਵੱਧ ਗਈ, ਅੱਗੇ ਨਾਲੋਂ ਫਰਕ ਬਹੁਤ ਫਰਕ ਪੈ ਗਿਆ ਹੈਗਾ ਭਾਈ।
ਜੀ?
ਹਾਂਜੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਰ ਦੀਆਂ ਜਿਹੜੀਆਂ ਲਾਈਟਸ ਨੇ, ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ ਜਗਾ ਕੇ ਲੋਕ ਆ ਰਹੇ ਨੇ, ਇਸ ਕਰਕੇ ਆ ਰਹੇ ਨੇ ਕਿ ਇਸ ਵੇਲੇ ਵਿਜ਼ੀਬਿਲਟੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਅਫੈਕਟਡ ਹੁੰਦੀ ਨਜ਼ਰ ਆ ਰਹੀ ਹੈ ਔਰ ਇਸ ਵੇਲੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ, ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰਾ ਫੌਗ ਦਾ ਪੂਰਾ ਏਰੀਆ ਜਿਹੜਾ ਹੈ ਉਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੂਰਾ ਏਰੀਆ ਜਿਹੜਾ ਹੈ ਉਹ ਕਵਰ ਕਰ ਲਿੱਤਾ ਗਿਆ ਹੈ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਆਖਿਰਕਾਰ ਕੀ ਕਹਿਣਾ ਚਾਹਣਗੇ ਕਿ ਇਸ ਪੂਰੇ ਜੋ ਅੱਜ ਸਰਦੀ ਦਾ ਆਲਮ ਬਣਿਆ ਹੈ। ਸਰ, ਕੀ ਕਹਿਣਾ ਚਾਹੋਗੇ, ਅੱਜ ਸਰਦੀ ਦਾ ਇੱਕ ਤਰ੍ਹਾਂ ਦਾ ਪਹਿਲਾ ਦਿਨ ਹੈ, ਕਿਸ ਤਰ੍ਹਾਂ ਕੀ ਕਹੋਗੇ?
ਇਹ ਬਹੁਤ ਧੁੰਦ ਹੈ ਅਤੇ ਬੜੀ ਮੁਸ਼ਕਿਲ ਹੋਈ ਹੈ ਅੱਜ ਸਾਨੂੰ ਆਉਣ 'ਚ, ਅਤੇ ਕੁਛ ਲਾਈਟਾਂ ਵੀ ਨਹੀਂ ਹੈਗੀਆਂ।
ਹੂੰ ਹੂੰ
ਸਰਕਾਰ ਨੂੰ ਚਾਹੀਦਾ ਕੋਈ ਲਾਈਟਾਂ ਲਗਾਉਣ ਕਿ ਜਿਹਦੇ ਨਾਲ ਮੁਸ਼ਕਿਲ ਨਾ ਆਵੇ ਕਿਸੇ ਵੀ ਆਉਣ ਜਾਣ ਵਾਲੇ ਨੂੰ।
ਹੂੰ ਬਿਲਕੁਲ। ਤਾਂ ਸਰਦੀਆਂ 'ਚ ਖਾਸ ਕਰਕੇ ਅਕਸਰ ਲੋਕ, ਅੱਜ ਪਹਿਲਾ ਦਿਨ ਮੰਨਦੇ ਹੋ ਸਰਦੀ ਦਾ ਜੀ?
ਹਾਂਜੀ, ਬਹੁਤ ਠੰਡ ਹੈ ਜੀ ਅੱਜ।
ਹਾਂ, ਅੱਜ ਸ਼ੁਰੂਆਤ ਹੈ ਸਰਦੀ ਦੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਰਾਹਗੀਰਾਂ ਨੂੰ ਕੀ ਦਿੱਕਤ ਆਉਂਦੀ ਹੈ?
ਬਿਲਕੁਲ ਜੀ, ਸ਼ੁਰੂਆਤ ਹੈ ਜੀ। ਕਿ ਬੜੇ ਆਰਾਮ ਨਾਲ ਜਾਣ, ਕਿ ਸਲੋਅ ਸਲੋਅ ਜਾਣ, ਕਿ ਕੋਈ ਵੀ ਹਾਦਸਾ ਹੋਣ ਤੋਂ ਬਚ ਜੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਸ ਵੇਲੇ ਲੋਕ, ਤੁਸੀਂ ਵੇਖੋ ਕਿ ਆਪਣਾ ਮੂੰਹ ਢੱਕ ਕੇ ਨਜ਼ਰ ਆ ਰਹੇ ਨੇ, ਹਰ ਕੋਈ ਵਿਅਕਤੀ, ਚਾਹੇ ਔਰਤਾਂ ਵੀ ਨੇ, ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਸ਼ਾਲ ਉਹਨਾਂ ਵੱਲੋਂ ਲਿੱਤੇ ਗਏ ਨੇ ਔਰ ਪੂਰੀ ਸਰਦੀ ਜਿਹੜੀ ਹੈ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਔਰ ਸਭ ਤੋਂ ਵੱਡੀ ਗੱਲ ਹੈ ਅਸਮਾਨ ਦੇ ਵਿੱਚ ਜਿਹੜੀ ਹੈ ਫੌਗ ਜਿਹੜੀ ਹੈ, ਤੁਸੀਂ ਵੇਖੋ ਕਿ ਅਸੀਂ ਇਸ ਵੇਲੇ ਭੰਡਾਰੀ ਪੁਲ ਤੇ ਖੜੇ ਹਾਂ ਔਰ ਭੰਡਾਰੀ ਪੁਲ ਦੇ ਆਸ-ਪਾਸ ਦੇ ਜਿਹੜੇ ਏਰੀਆਜ਼ ਨੇ ਜਿਹੜੇ, ਕਿਉਂਕਿ ਅਸੀਂ ਉੱਪਰ ਖੜੇ ਹਾਂ ਤਾਂ ਨਿਚਲੇ ਏਰੀਆਜ਼ ਜਿਹੜੇ ਨੇ ਬਿਲਕੁਲ ਤੁਸੀਂ ਵੇਖੋ ਕਿ ਚੱਦਰ ਦੇ ਨਾਲ ਫੌਗ ਦੀ ਜਿਹੜੀ ਚੱਦਰ ਹੈ ਉਸ ਦੇ ਵਿੱਚ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਦੱਸਣਾ ਚਾਹਾਂਗੇ ਕਿ ਅੱਜ ਅ, ਸਰਦੀ ਦਾ ਕਿਹਾ ਜਾਵੇ ਤਾਂ ਪਹਿਲਾ ਦਿਨ ਹੈ ਔਰ ਇਸ ਪਹਿਲੇ ਦਿਨ ਦੇ ਵਿੱਚ ਤੁਹਾਨੂੰ ਅਸੀਂ ਤੁਹਾਡੇ ਘਰ ਬੈਠੇ ਟੀਵੀ ਸਕਰੀਨ ਤੇ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਸਰਦੀ ਦੇ ਹਾਲਾਤ ਨੇ। ਔਰ ਖਾਸ ਕਰਕੇ ਤੁਸੀਂ ਦੇਖੋ ਕਿ ਪੂਰਾ ਏਰੀਆ ਇਹ ਫਲਾਈਓਵਰ ਹੈ ਜਿਹੜਾ, ਫਲਾਈਓਵਰ ਦੇ ਉੱਤੇ ਤੁਸੀਂ ਦੇਖੋ ਕਿ ਇਸ ਵੇਲੇ ਅ, ਕੋਈ ਨਗਰ ਕੀਰਤਨ ਆਣਾ ਹੈ, ਉਸ ਨੂੰ ਲੈ ਕੇ ਰਸਤਾ ਜਿਹੜਾ ਬੰਦ ਕੀਤਾ ਗਿਆ ਹੈ। ਲੇਕਿਨ ਫੌਗ ਕਿਸ ਤਰੀਕੇ ਦੇ ਨਾਲ ਇਸ ਵੇਲੇ ਇੱਥੇ ਨਜ਼ਰ ਆ ਰਹੀ ਹੈ ਔਰ ਰਾਹਗੀਰ ਜਿਹੜੇ ਨੇ ਔਰ ਖਾਸ ਕਰਕੇ ਪਿੰਡਾਂ ਖੇਤਰਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਟ੍ਰੈਫਿਕ ਜਾਮ ਦੇ ਵੀ ਹਾਲਾਤ ਨੇ, ਕਿਉਂਕਿ ਜਦੋਂ ਅ, ਅਕਸਰ ਲੋਕ ਕਾਰ ਦਾ ਇਸਤੇਮਾਲ ਕਰਦੇ ਨੇ, ਕਿਉਂਕਿ ਜਦੋਂ ਸਰਦੀ ਵੱਧ ਜਾਂਦੀ ਹੈ ਲੋਕਾਂ ਨੂੰ ਹੁੰਦਾ ਹੈ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਕਾਰ ਦਾ ਇਸਤੇਮਾਲ ਕਰੀਏ। ਕੁਝ ਰਾਹਗੀਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅੱਜ ਸਰਦੀ ਦਾ ਦਿਨ ਹੈ ਜੀ, ਕੀ ਕਹਿਣਾ ਚਾਹੋਗੇ? ਫੌਗ ਬਹੁਤ ਜ਼ਿਆਦਾ ਹੈ, ਕੀ ਕਹੋਗੇ ਜੀ?
ਹਾਂਜੀ, ਮੌਸਮ ਖਰਾਬ ਹੈ, ਪਰੇਸ਼ਾਨੀ ਹੋ ਰਹੀ ਲੋਕਾਂ ਨੂੰ।
ਹੂੰ
ਬਾਕੀ ਸਵੇਰ ਦੀ ਸੈਰ ਦਾ ਮਜ਼ਾ ਵੀ ਲੋਕੀ ਲੈ ਲੈ ਰਹੇ ਜੀ, ਹਲੇ ਮਾਰਨਿੰਗ ਵਾਕ ਹੀ ਕਰ ਰਹੇ ਆ।
ਅੱਜ ਸਰਦੀ ਦਾ ਪਹਿਲਾ ਦਿਨ ਹੈ ਇੱਕ ਤਰ੍ਹਾਂ।
ਹਾਂਜੀ, ਪਹਿਲਾ ਦਿਨ ਹੈ, ਇਹ ਕਰਕੇ ਕਾਫੀ ਲੋਕ ਇੰਜੋਏ ਵੀ ਕਰ ਰਹੇ ਆ ਪਾਰਕਾਂ 'ਚ, ਸੈਰ ਵੀ ਕਰ ਰਹੇ, ਮਾਰਨਿੰਗ ਵਾਕ ਵੀ ਕਰ ਰਹੇ ਜੀ।
ਹਾਂਜੀ, ਅੱਜ ਫੌਗ ਜ਼ਿਆਦਾ ਕਰਕੇ ਵਿਜ਼ਿਬਿਲਟੀ ਵੀ ਬਹੁਤ ਘਟੀ, ਪਹਿਲਾ ਦਿਨ ਹੈ ਇਸ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਵਿਜ਼ਿਬਿਲਟੀ ਵੀ ਘਟੀ ਹੈ। ਲੋਕ ਕਹਿ ਰਹੇ ਨੇ ਕਿ ਇਸ ਚੀਜ਼ ਨੂੰ ਜਿਹੜਾ ਹੈ ਇੰਜੋਏ ਵੀ ਕਰ ਰਹੇ ਨੇ, ਪਰ ਕੁੱਲ ਮਿਲਾ ਕੇ ਜਿਹੜਾ ਹੈ ਇਸ ਵੇਲੇ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਇਸ ਵੇਲੇ ਅ, ਅ, ਜਿਸ ਤਰੀਕੇ ਦੀ ਵਿਜ਼ਿਬਿਲਟੀ ਹੈ ਉਹ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਫਿਲਹਾਲ ਸਰਦੀ ਨੂੰ ਲੈ ਕੇ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤਾਂ ਮੌਸਮ ਨੇ ਅੱਜ ਮਿਜ਼ਾਜ ਬਦਲਿਆ ਹੈ।
ਬਹੁਤ ਜਾਮ ਲੱਗਾ ਜੀ, ਬਹੁਤ ਜਾਮ।
ਤਾਂ ਬਿਲਕੁਲ ਜਾਮ ਦੀਆਂ ਵੀ ਤਸਵੀਰਾਂ ਨੇ, ਟ੍ਰੈਫਿਕ ਦੀ ਡਾਇਵਰਸ਼ਨ ਕੱਟੀ ਹੋਈ ਹੈ ਔਰ ਧੁੰਦ ਜਿਹੜੀ ਹੈ ਉਹ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ। ਅੰਮ੍ਰਿਤਸਰ ਦੇ ਵਿੱਚ ਅੱਜ ਅ, ਪਹਿਲਾ ਦਿਨ ਹੈ, ਸਰਦੀ ਦਾ ਪਹਿਲਾ ਦਿਨ। ਸਰਦੀ ਦੇ ਨਾਲ ਨਾਲ ਫੌਗ, ਜਿਸ ਨੂੰ ਸਮੋਗ ਵੀ ਕਈ ਲੋਕ ਕਹਿ ਰਹੇ ਨੇ, ਉਹ ਵੀ ਨਜ਼ਰ ਆ ਰਿਹਾ ਹੈ। ਇਹਤਿਆਤ ਵਰਤਣ ਦੀ ਲੋੜ ਹੈ ਔਰ ਅੱਜ ਪਹਿਲੇ ਦਿਨ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਅੱਜ ਲੋਕ ਸਵੈਟਰ ਅਤੇ ਅ, ਕੋਟੀ ਨਜ਼ਰ ਆ ਰਹੇ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਵਿਜ਼ਿਬਿਲਟੀ ਘਟੀ ਹੋਈ ਹੈ, ਪਿੰਡਾਂ 'ਚ ਆਉਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਲੇਕਿਨ ਲਗਾਤਾਰ ਫੌਗ ਵੱਧਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.